ਤੁਹਾਡਾ ਗੱਲ ਕੀ ਹੋਈ ਸੀ, ਗੱਲ ਦੱਸੋ।
ਧਰਮਪਾਲ ਨਾਂ ਹੈ ਜੀ, ਆਪਣੀ ਆ ਇੱਥੇ ਡੀਜੇ ਦੁਕਾਨ ਹੈ।
ਠੀਕ ਹੈ।
ਤੇ ਅਸੀਂ ਆ ਇੱਥੋਂ ਇਧਰੋਂ ਆ ਰਹੀ ਸੀ ਗੱਡੀ, ਇਹਨੇ ਉੱਥੇ ਮੈਂ ਆਪਣੇ ਬਾਈਕ ਉਧਰੋਂ ਆ ਰਿਹਾ ਸੀ।
ਬਾਈਕ ਬਾਈਕ ਲੜਕਾ ਚਲਾ ਰਿਹਾ ਸੀ?
ਹਾਂਜੀ, ਲੜਕਾ ਚਲਾ ਰਿਹਾ ਸੀ, ਉਹਦੇ ਮਾਰ ਕੇ ਬਾਈਕ ਤੇ ਭੱਜ ਗਿਆ ਸਿੱਧਾ। ਭੱਜ ਗਿਆ।
ਪਿਕਅਪ ਵਾਲਾ?
ਅਸੀਂ ਉਹਨੇ ਮਗਰ ਆ ਤਾਂ ਜਮੇ ਹੀ ਰੁਕੇ ਹੀ ਨਹੀਂ ਬਈ ਇਹ ਬੰਦਾ ਮਰ ਗਿਆ ਕਿ ਨਹੀਂ।
ਹੂੰ
ਅਸੀਂ ਇਹਦੇ ਮਗਰ ਮੋਟਰਸਾਈਕਲ ਲਾ ਕੇ ਉਹ ਤੋਂ ਟਰੱਕ ਯੂਨੀਅਨ ਤੋਂ ਉੱਥੇ ਫੜ ਕੇ ਲੈ ਕੇ ਆਇਆ।
ਕਿੰਨੇ ਪਿਕਅਪ ਤੇ ਕਿੰਨੇ ਜਣੇ ਸੀਗੇ?
ਪਿਕਅਪ ਤੇ ਇਕੱਲਾ ਸੀਗਾ ਜੀ ਬੰਦਾ, ਡਰਾਈਵਰ ਹੈਗਾ।
ਕੋਈ ਪੈ- ਕੋਈ ਦਾਰੂ ਵਗੈਰਾ ਪੀਤੀ, ਨਸ਼ਾ ਕੀਤਾ?
ਹਾਂਜੀ, ਨਸ਼ਾ ਬਹੁਤ ਆ, ਅੰਦਰ ਹੀ ਅੰਦਰ ਹੀ ਪਈ ਹੈ, ਸਬੂਤ ਚੈੱਕ ਕਰ ਲਓ ਜੀ।
ਕੀ ਹਾਲਾਤ ਕੀ ਨੇ ਲੜਕੇ, ਸੱਟ ਕਿੰਨੇ ਵੱਜੀ ਹੈ?
ਸੱਟ ਜੀ ਉਹ ਉਹਨੂੰ ਅਜੇ ਤੱਕ ਇਸ ਤਰ੍ਹਾਂ ਉਸ ਤਰ੍ਹਾਂ ਕਰਾਉਣ ਗਏ, ਉਹ ਬਾਅਦ ਚ ਪਤਾ ਲੱਗੂਗਾ ਕੀ ਹੋਇਆ। ਇੱਥੇ ਇੱਥੇ ਵੱਜੀ ਹੈ ਤੇ ਇੱਥੇ ਲੱਤ ਤੇ ਵੱਜੀ ਹੈ।
ਠੀਕ ਹੈ।
ਉਹ ਬਾਈਕ ਸਾਰਾ ਤੋੜਦਾ।
ਮੋਟਰਸਾਈਕਲ ਤੇ ਇਕੱਲਾ ਸੀਗਾ? ਮੋਟਰਸਾਈਕਲ ਇਕੱਲਾ ਸੀਗਾ?
ਹਾਂਜੀ, ਇਕੱਲਾ ਹੀ ਮੁੰਡਾ ਸੀਗਾ।
ਠੀਕ, ਪਿਕਅਪ ਵਾਲੇ ਨੂੰ ਫੜ ਲਿਆ ਹੁਣ?
ਹਾਂਜੀ, ਪਿਕਅਪ ਵਾਲੇ ਨੇ ਫੜ ਲਿਆ, ਆਪਣੀ ਦੁਕਾਨ ਤੇ ਬੈਠਾ ਬਿਠਾ ਲਿਆ ਉਹਨੂੰ।
ਠੀਕ। ਕੀ ਵੀਰੇ, ਨਾਮ ਕੀ ਤੇਰਾ, ਕੀ ਗੱਲ ਹੋਈ ਸੀ?
ਅਮਨ ਹੈ ਵੀਰੇ।
ਹਾਂਜੀ?
ਅਮਨ।
ਅਮਨ ਹੈ, ਕੀ ਗੱਲ ਕੀ ਹੋਈ ਸੀਗੀ?
ਵੀਰੇ, ਅਸੀਂ ਇੱਧਰੋਂ ਆ ਰਹੇ ਸੀਗੇ।
ਅੱਛਾ।
ਠੀਕ ਹੈ, ਤੇ ਇੱਧਰੋਂ ਫੁੱਲ ਸਪੀਡ 'ਚ ਆ ਰਹੀ ਸੀਗੀ ਪਿਕਅਪ।
ਅੱਛਾ।
ਤੇ ਅਸੀਂ ਬ੍ਰੇਕ ਵੀ ਮਾਰ ਲਈ ਸੀਗੀ ਤੇ ਇਹਦੀ ਦਾਰੂ ਪੀਤੀ ਹੋਈ ਸੀ ਤੇ ਇਹਨੇ ਇੱਕੋ ਦਮ ਐ ਕਾਟਿਆ ਮਾਰਤਾ ਤੇ ਵਿੱਚ ਵੱਜਿਆ ਜੀ ਸਾਡੇ।
ਅੱਛਾ। ਵਿੱਚ ਵੱਜਿਆ? ਤੇ ਭੱਜ ਗਿਆ ਸੀਗਾ।
ਹਾਂ, ਤੇ ਮਾਰ ਕੇ ਤੇ ਭੱਜ ਗਿਆ ਜੀ, ਰੁਕਿਆ ਨਹੀਂ।
ਫੜਿਆ ਕਿੰਨਾ ਨੇ?
ਹਾਂਜੀ।
ਫੜਿਆ ਕਿੰਨਾ ਨੇ ਬਾਅਦ ਚ?
ਪਿੱਛੇ ਇੱਧਰ ਮੁੰਡੇ ਸੀ ਖੜੇ ਸੀਗੇ ਜੀ, ਉਹਨਾਂ ਨੇ ਮਗਰ ਮੋਟਰਸਾਈਕਲ ਲਾਇਆ ਸੀਗਾ ਜੀ।
ਅੱਛਾ।
ਹਾਂਜੀ ਵੀਰੇ।
ਸੱਟਾਂ ਕਿੰਨੀ ਕੁ ਵੱਜੀਆਂ ਤੇਰੇ?
ਸੱਟਾਂ ਵੀਰੇ ਇੱਥੇ ਹੱਡੀ ਤੇ ਵੱਜੀ ਹੈ ਜੀ।
ਨੁਕਸਾਨ ਕਿੰਨਾ ਕੁ ਹੋਇਆ ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਵੀਰੇ ਦਸ ਪੰਦਰਾਂ ਹਜ਼ਾਰ ਦਾ ਹੋ ਗਿਆ ਨੁਕਸਾਨ।
ਦਸ ਪੰਦਰਾਂ ਨੁਕਸਾਨ ਹੋ ਗਿਆ। ਠੀਕ। ਨਾਮ ਨਾਮ ਕੀ ਤੇਰਾ ਪਹਿਲਾਂ?
ਸੁਖਜੀਤ ਨਾਮ ਮੇਰਾ।
ਅੱਛਾ, ਕਿੱਥੋਂ ਆ ਰਿਹਾ ਸੀ, ਕੀ ਗੱਲ ਕੀ ਦੱਸ।
ਮੈਂ ਫਾਜ਼ਿਲਕਾ ਤੋਂ ਆਇਆ, ਮੰਡੀ ਕਰਾਣੀ ਸੀ, ਖਰਬੂਜਾ ਲੈ ਕੇ ਆਇਆ ਤੇ ਇੱਥੋਂ ਲੰਘਿਆ, ਪਿੱਛੋਂ ਮੋਟਰਸਾਈਕਲ ਵੱਜਿਆ।
ਅੱਛਾ। ਅੱਛਾ, ਮੋਟਰਸਾਈਕਲ ਵੱਜਿਆ ਤੇ ਤੂੰ ਭੱਜ ਗਿਆ ਸੀਗਾ?
ਹਾਂਜੀ ਹਾਂਜੀ,
ਇੱਕ ਮਿੰਟ, ਤੂੰ ਭੱਜ ਗਿਆ ਸੀਗਾ? ਅੱਛਾ।
ਪਿੱਛੋਂ ਵੱਜਿਆ, ਮੈਂ ਮੋਟਰਸਾਈਕਲ ਗੱਡੀ ਲੈ ਕੇ ਚਲਾ ਗਿਆ ਤੇ ਮੈਂ ਰੁਕ ਗਿਆ ਪਿੱਛੇ, ਜਾ ਬਾਈ ਲੈ ਕੇ ਆਏ ਨੇ ਮੈਨੂੰ।
ਅੱਛਾ। ਨਹੀਂ, ਗੱਡੀ ਨਿਸ਼ਾਨ ਤੇਰੇ ਅੱਗੇ ਵੱਜਿਆ ਹੈ।
ਨਹੀਂ ਬਾਈ, ਉਹ ਪਹਿਲਾਂ ਲੱਗਾ, ਉਹ ਗੱਡੀ ਪਹਿਲਾਂ ਲੱਗੀ ਹੋਈ ਹੈ, ਪਾ ਪਹਿਲਾਂ ਲੱਗੀ।
ਅੱਛਾ। ਨਹੀਂ, ਤੂੰ ਭੱਜ ਕਿੱਥੇ ਗਿਆ ਸੀ?
ਹਾਂਜੀ, ਵੱਜਿਆ ਨਹੀਂ, ਮੈਂ ਉੱਤੇ ਰੋਡ ਤੇ ਗਿਆ, ਰੋਡ ਤੇ ਗਿਆ ਬਸ।
ਕਿੱਥੇ ਗਿਆ, ਕਿੱਥੋਂ ਫੜੇ ਗਏ? ਅੱਛਾ, ਉਹ ਤੈਨੂੰ ਉੱਥੋਂ ਫੜ ਕੇ ਲਿਆਇਆ?
ਹਾਂ, ਬੱਸ ਤੋਂ ਆਇਆ ਬਸ।